ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਰੋਸੇ ਦੀ ਇੰਤਹਾ, ਵੀ ਜਦੋਂ ਕਿਸੇ ਦੇ ਉੱਤੇ ਬੇਤਹਾਸ਼ਾ ਭਰੋਸਾ ਕੀਤਾ ਜਾਂਦਾ ਹੈ ਤੇ ਉਸ ਦਾ ਰਿਜ਼ਲਟ ਪਰਮਾਤਮਾ ਕਿਸ ਤਰ੍ਹਾਂ ਦਿੰਦਾ ਹੈ। ਇੱਕ ਵਾਰ ਦੀ ਗੱਲ ਹੈ, ਜਹਾਜ਼ ਉੱਡਣ ਦੀ ਤਿਆਰੀ ਵਿੱਚ ਹੈ ਤੇ ਕੈਪਟਨ ਅਨਾਉਂਸ ਕਰਦਾ ਹੈ ਕਿ ਆਪਣੀਆਂ ਸੀਟ ਬੈਲਟਾਂ ਲਗਾ ਲਓ। ਤਾਂ ਏਅਰ ਹੋਸਟਸ ਜਿਹੜੀ ਹੈ, ਜਿਹੜਾ ਵੀ ਸਟਾਫ ਹੈ, ਕਰਿਊ ਸਟਾਫ, ਉਹ ਸਾਰੇ ਮੁਸਾਫਰਾਂ ਦਾ ਚੈੱਕ ਕਰਦੇ ਨੇ ਕਿ ਬੈਲਟ ਲਾਈ ਹੈ ਕਿ ਨਹੀਂ ਲਾਈ, ਜਾਂ ਸਹੀ ਤਰੀਕੇ ਨਾਲ ਲੱਗੀ ਹੈ ਜਾਂ ਨਹੀਂ ਲੱਗੀ। ਤੇ ਇਸ ਜਹਾਜ਼ ਵਿੱਚ ਦੋ ਬੱਚੇ ਨੇ ਛੋਟੇ ਛੋਟੇ, ਤੇ ਉਹ ਆਪਣੇ ਹਾਸੇ ਖੇਡਿਆਂ ਵਿੱਚ ਮਸਰੂਫ ਨੇ, ਇੱਕ ਦੂਜੇ ਨਾਲ ਹੱਸ ਰਹੇ ਨੇ, ਖੇਡ ਰਹੇ ਨੇ। ਬੈਲਟਾਂ ਜ਼ਰੂਰ ਉਹਨਾਂ ਨੇ ਲਾਈਆਂ ਹੋਈਆਂ। ਤੇ ਥੋੜ੍ਹੀ ਦੇਰ ਬਾਅਦ ਜਦੋਂ ਜਹਾਜ਼ ਉੱਡ ਜਾਂਦਾ ਹੈ ਤੇ ਅਨਾਉਂਸਮੈਂਟ ਹੁੰਦੀ ਹੈ ਕਿ ਅਜੇ ਸੀਟ ਬੈਲਟਾਂ ਨਹੀਂ ਖੋਲ੍ਹਣੀਆਂ ਤੁਸੀਂ, ਕਿਉਂਕਿ ਜਹਾਜ਼ ਵਿੱਚ ਥੋੜ੍ਹੀ ਖਰਾਬੀ ਆ ਗਈ ਹੈ ਤੇ ਉਹਨੂੰ ਠੀਕ ਕਰ ਰਹੇ ਹਾਂ। ਪਰ ਸਭ ਤੋਂ ਬੇਖਬਰ ਉਹ ਦੋਨੇ ਬੱਚੇ ਆਪਣੀ ਦੁਨੀਆ ਵਿੱਚ ਮਸਰੂਫ ਨੇ, ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੇ ਨੇ, ਖੇਡਾਂ ਖੇਡ ਰਹੇ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ। ਤੇ ਥੋੜ੍ਹੀ ਦੇਰ ਬਾਅਦ ਇੱਕ ਹੋਰ ਅਨਾਉਂਸਮੈਂਟ ਹੁੰਦੀ ਹੈ ਕਿ ਜਹਾਜ਼ ਵਿੱਚ ਬਹੁਤ ਵੱਡੀ ਖਰਾਬੀ ਆ ਗਈ ਹੈ ਤੇ ਅਸੀਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ, ਪਰ ਪਤਾ ਨਹੀਂ ਠੀਕ ਹੋਵੇਗੀ ਜਾਂ ਨਹੀਂ ਹੋਵੇਗੀ, ਕਿ ਅਸੀਂ ਲੈਂਡ ਕਰ ਸਕਾਂਗੇ ਕਿਤੇ ਸੇਫ ਕਿ ਨਹੀਂ ਕਰ ਸਕਾਂਗੇ। ਤਾਂ ਇਸ ਨਾਲ ਸਾਰੀਆਂ ਸਵਾਰੀਆਂ ਦੀ ਜਿਹੜੀ ਜਾਨ ਤੇ ਬਣ ਆਉਂਦੀ ਹੈ ਤੇ ਉਹ ਹਰ ਬੰਦਾ ਜਿਹੜਾ ਉਹ ਘਬਰਾ ਜਾਂਦਾ ਹੈ। ਪਰ ਉਹ ਦੋਨੋਂ ਬੱਚੇ ਜਿਹੜੇ ਆ ਉਸੇ ਤਰ੍ਹਾਂ ਆਪਣੀ ਦੁਨੀਆ ਵਿੱਚ ਮਸਤ ਨੇ। ਪਰ ਵੇਖੋ ਰੱਬ ਦਾ ਭਾਣਾ ਕਿ ਥੋੜ੍ਹੀ ਦੇਰ ਬਾਅਦ ਜਹਾਜ਼ ਜਿਹੜਾ ਆਪਣੇ ਟਿਕਾਣੇ ਤੇ ਜਿੱਥੇ ਜਾਣਾ ਸੀ ਸੇਫਲੀ ਲੈਂਡ ਕਰ ਜਾਂਦਾ ਹੈ ਇਸੇ ਕਸ਼ਮਕਸ਼ ਦੇ ਵਿੱਚ। ਤੇ ਜਦੋਂ ਜਹਾਜ਼ ਲੈਂਡ ਕਰ ਜਾਂਦਾ, ਸਾਰੀਆਂ ਸਵਾਰੀਆਂ ਉਤਰ ਰਹੀਆਂ ਹੁੰਦੀਆਂ, ਤਾਂ ਉਹਨਾਂ ਵਿੱਚੋਂ ਇੱਕ ਵਿਅਕਤੀ ਜੋ ਸਾਰਾ ਰਸਤਾ ਉਹਨਾਂ ਬੱਚਿਆਂ ਦੀ ਮਸਤੀ, ਉਹਨਾਂ ਦਾ ਬੇਖਬਰੀ, ਬੇਖੌਫ ਜਿਹੜਾ ਜਿੰਨਾ ਉਹਨਾਂ ਦਾ ਵਤੀਰਾ ਸੀ ਉਹ ਦੇਖਦਾ ਰਿਹਾ ਸੀ, ਉਸਨੇ ਬੱਚਿਆਂ ਨੂੰ ਪੁੱਛਿਆ ਕਿ ਤੁਹਾਨੂੰ ਡਰ ਨਹੀਂ ਲੱਗਿਆ? ਤਾਂ ਉਹਨਾਂ ਬੱਚਿਆਂ ਵਿੱਚੋਂ ਇੱਕ ਲੜਕੀ ਜਿਹੜੀ ਸੀ ਉਹ ਥੋੜ੍ਹਾ ਸਮਝਦਾਰ ਸੀ, ਵੱਡੀ ਸੀ, ਜਿਹੜੀ ਭੈਣ ਸੀ, ਉਸਨੇ ਉਸ ਸਵਾਰੀ ਨੂੰ ਜਵਾਬ ਦਿੱਤਾ ਕਿ ਜਹਾਜ਼ ਕ੍ਰੈਸ਼ ਹੋ ਹੀ ਨਹੀਂ ਸਕਦਾ ਸੀ, ਇਹਨੇ ਸੇਫ ਲੈਂਡ ਕਰਨੀ ਹੀ ਕਰਨੀ ਸੀ।
ਤਾਂ ਇਹ ਗੱਲ ਸੁਣ ਕੇ ਉਹ ਵਿਅਕਤੀ ਬਹੁਤ ਹੈਰਾਨ ਹੋਇਆ ਕਿ ਤੁਹਾਨੂੰ ਕਿੱਦਾਂ ਪਤਾ ਕਿ ਇਹ ਜਿਹੜਾ ਜਹਾਜ਼ ਹੈ, ਇਹ ਕ੍ਰੈਸ਼ ਨਹੀਂ ਹੋ ਸਕਦਾ ਸੀ, ਇਸਨੇ ਸੇਫ ਲੈਂਡ ਕਰਨੀ ਹੀ ਕਰਨੀ ਸੀ। ਤਾਂ ਉਸ ਲੜਕੀ ਨੇ, ਉਸ ਬੱਚੀ ਨੇ ਜੋ ਜਵਾਬ ਦਿੱਤਾ, ਉਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ ਅਤੇ ਤੁਹਾਨੂੰ ਭਰੋਸੇ ਦੇ ਜਿਹੜੀ ਆ ਉਹ ਪਤਾ ਲੱਗ ਜਾਏਗੀ, ਭਰੋਸੇ ਦੀ ਪਾਵਰ। ਉਹ ਲੜਕੀ ਬੜੇ ਮਾਸੂਮ ਲਹਿਜੇ ਵਿੱਚ ਜਵਾਬ ਦਿੰਦੀ ਹੈ ਕਿ ਸਾਨੂੰ ਪਤਾ ਸੀ ਇਹ ਜਹਾਜ਼ ਕ੍ਰੈਸ਼ ਨਹੀਂ ਹੋ ਸਕਦਾ, ਇਹ ਬਿਲਕੁਲ ਸੇਫ ਲੈਂਡ ਕਰੇਗਾ, ਕਿਉਂਕਿ ਜਿਹੜਾ ਇਸ ਨੂੰ ਚਲਾ ਰਿਹਾ ਹੈ ਉਹ ਸਾਡਾ ਪਿਤਾ ਹੈ। ਇਸ ਵਾਸਤੇ ਸਾਨੂੰ ਪੂਰਾ ਭਰੋਸਾ ਸੀ ਕਿ ਉਹ ਜਹਾਜ਼ ਨੂੰ ਸੁਰੱਖਿਅਤ ਉਤਾਰਨਗੇ ਅਤੇ ਸਾਨੂੰ ਕੁਝ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ 'ਤੇ ਵਿਸ਼ਵਾਸ ਰੱਖੀਏ ਤਾਂ ਜਿਸ ਜਹਾਜ਼ ਨੂੰ ਬਾਬਾ ਨਾਨਕ ਚਲਾ ਰਿਹਾ ਉਸ ਨੂੰ ਉਹ ਜ਼ਰੂਰ ਸੇਫ ਰੱਖੇਗਾ ਅਤੇ ਸਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਦੁੱਖਾਂ ਤਕਲੀਫਾਂ ਤੋਂ। ਜੋ ਵੀ ਮੁਸੀਬਤਾਂ ਆਉਂਦੀਆਂ, ਉਹਨਾਂ ਤੋਂ ਬੇਖਬਰ ਆਪਣਾ ਕੰਮ ਕਰਦੇ ਰਹੋ, ਕਿਉਂਕਿ ਇਸ ਜਹਾਜ਼ ਦਾ ਜਿਹੜਾ ਪਾਇਲਟ ਹੈ ਬਾਬਾ ਨਾਨਕ, ਵਾਹਿਗੁਰੂ, ਖੁਦਾ, ਅੱਲਾ, ਗੋਡ, ਪਰਮਾਤਮਾ, ਭਗਵਾਨ ਜੋ ਵੀ ਹੈ, ਉਹ ਇਸ ਨੂੰ ਚਲਾ ਰਿਹਾ ਅਤੇ ਉਹ ਸਾਨੂੰ ਕਦੇ ਵੀ ਤਕਲੀਫ ਨਹੀਂ ਦੇਵੇਗਾ।